Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹੜ੍ਹਾਂ ਦੌਰਾਨ ਹੋਈ ਤਬਾਹੀ ਵਿੱਚ ਕੁਝ ਪਰਿਵਾਰ ਅਜਿਹੇ ਵੀ ਸਾਹਮਣੇ ਆਏ ਹਨ, ਜਿਨ੍ਹਾਂ ਦਾ ਸਭ ਕੁਝ ਤਬਾਹ ਹੋ ਗਿਆ ਹੈ। ਪਹਿਲਾਂ ਹੀ ਇਹ ਪਰਿਵਾਰ ਬੜੀ ਮੁਸ਼ਕਿਲ ਨਾਲ ਗੁਜ਼ਾਰਾ ਕਰ ਰਹੇ ਸਨ ਅਤੇ ਉੱਪਰੋਂ ਕੁਦਰਤੀ ਆਫਤ ਨੇ ਇਹਨਾਂ ਉੱਪਰ ਮੁਸੀਬਤਾਂ ਦਾ ਪਹਾੜ ਲਿਆ ਸੁੱਟਿਆ ਹੈ। ਅਜਿਹਾ ਹੀ ਇੱਕ ਪਰਿਵਾਰ ਕਾਲੜੀ ਦੇ ਨੇੜੇ ਤੇ ਸਰਹੱਦੀ ਪਿੰਡ ਮਲੂਕ ਚੱਕ ਦਾ ਹੈ, ਜਿਸ ਦਾ ਮੁਖੀਆ ਵਿਜੇ ਬੇਸ਼ੱਕ ਬਚਪਨ ਤੋਂ ਹੀ ਪੋਲੀਓ ਦਾ ਸ਼ਿਕਾਰ ਹੋ ਗਿਆ ਸੀ, ਪਰ ਫਿਰ ਵੀ ਆਪਣੀ ਹਿੰਮਤ ਦੇ ਚੱਲਦੇ ਦਰਜੀ ਦਾ ਕੰਮ ਕਰਕੇ ਪਰਿਵਾਰ ਚਲਾਉਂਦਾ ਰਿਹਾ ਸੀ, ਪਰ ਪੰਜ ਸਾਲਾਂ ਤੋਂ ਉਸ ਨੂੰ ਹੋਰ ਵੀ ਕਈ ਬਿਮਾਰੀਆਂ ਨੇ ਘੇਰ ਲਿਆ, ਜਿਸ ਕਾਰਨ ਉਸ ਦੀਆਂ ਲੱਤਾਂ ਬਿਲਕੁਲ ਚੱਲਣੀਆਂ ਬੰਦ ਹੋ ਗਈਆਂ ਹਨ ਅਤੇ ਉਹ ਕੰਮਕਾਰ ਕਰਨ ਦੇ ਵੀ ਕਾਬਲ ਨਹੀਂ ਰਿਹਾ। ਦੋ ਲੜਕੀਆਂ ਵਿੱਚੋਂ ਇੱਕ ਵਿਆਹੀ ਗਈ ਹੈ ਤੇ ਇੱਕ ਸਿਲਾਈ ਕਢਾਈ ਦਾ ਕੰਮ ਸਿੱਖ ਰਹੀ, ਇਹੋ ਜਿਹਾ ਕਿ ਲੜਕਾ ਸਕੂਟਰ ਮਕੈਨਿਕ ਦਾ ਕੰਮ ਸਿੱਖਣ ਲੱਗ ਪਿਆ ਹੈ। ਬੱਚਿਆਂ ਦੀ ਮਾਂ ਰਾਜਰਾਣੀ ਲੋਕਾਂ ਦੇ ਘਰਾਂ ਵਿੱਚ ਕੰਮਕਾਰ ਕਰਕੇ ਕਿਸੇ ਤਰ੍ਹਾਂ ਪਰਿਵਾਰ ਪਾਲ ਰਹੇ ਸੀ, ਪਰ ਹੜ੍ਹਾਂ ਨਾਲ ਮਕਾਨ ਦੇ ਦੋਹਾਂ ਕਮਰਿਆਂ ਦੀਆਂ ਛੱਤਾਂ ਤਾਂ ਡਿੱਗੀਆਂ ਸੀ, ਸਾਰਾ ਜੋੜਿਆ ਸਮਾਨ, ਦਾਣੇ, ਬਰਤਨ, ਬਿਸਤਰੇ, ਫਰਨੀਚਰ ਵੀ ਹੜ੍ਹਾਂ ਦਾ ਪਾਣੀ ਆਪਣੇ ਨਾਲੋਂ ਵਹਾ ਕੇ ਲੈ ਗਿਆ। ਸਮਾਜ ਸੇਵੀ ਰਾਸ਼ਨ ਤਾਂ ਪਹੁੰਚਾ ਰਹੇ ਹਨ, ਪਰ ਪਰਿਵਾਰ ਆਪਣੇ ਮੁਖੀਆ ਦੇ ਇਲਾਜ ਅਤੇ ਘਰ ਦੀਆਂ ਛੱਤਾਂ ਪਵਾਉਣ ਦੀ ਮੰਗ ਕਰ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਰਾਜ ਰਾਣੀ। ਖਾਣੇ ਪਾਣੀ ਜਦੋਂ ਆਇਆ ਹੜ੍ਹ ਤੇ ਸਾਰੇ ਬਿਸਤਰੇ ਬਸਤਰੇ ਰੁੜ ਗਏ, ਨੁਕਸਾਨ ਬੜਾ ਹੋਇਆ ਸਾਡਾ। ਨੁਕਸਾਨ ਕੀ, ਦਾਣਾ ਫੱਕਾ ਵੀ ਨਹੀਂ ਰਿਹਾ, ਬਿਸਤਰੇ ਵੀ ਨਹੀਂ ਰਹੇ।
ਹਾਂ।
ਬਾਕੀ ਇਹ ਆ ਵੀ ਮਕਾਨ ਵੀ ਡਿੱਗ ਗਏ ਨੇ ਤੇ ਕੁਛ ਵੀ ਨਹੀਂ ਘਰ ਦਾ, ਬੜਾ ਸਿਲਸਿਲਾ ਮਾੜਾ ਸਾਡਾ।
ਹਾਂ। ਹੂੰ,
ਤਰਪਾਲ ਫਿਰ ਭਰਾ ਮੇਰਾ ਆਇਆ ਤੇ ਉਹਨੇ ਆਣ ਕੇ ਤੇ ਪਾ ਕੇ ਤੇ ਸਾਨੂੰ ਦੇ ਕੇ ਗਿਆ ਬਹਿਣ ਖਲੋਣ ਵਾਸਤੇ ਵੀ ਨੁਕਸਾਨ ਆ, ਬਹਿਣਗੇ ਕਿੱਥੇ?
ਹੂੰ। ਘਰ ਚ ਕੌਣ ਕੌਣ ਹੈ?
ਘਰ 'ਚ ਅਮ, ਦੋ ਬੱਚੇ ਆ ਬੇਟੇ, ਇੱਕ ਗੁੜੀਆ ਤੇ ਦੋ ਜਣੇ ਅਸੀਂ।
ਹਾਂ।
ਇੱਕ ਨੂੰ ਤਾਂ ਤਿੰਨ ਕੁ ਮਹੀਨੇ ਹੋਇਆ ਵਿਚਾਰੇ ਨੂੰ ਘੱਲੇ ਦਾ ਕੰਮ ਤੇ, ਇੱਕ ਬ- ਬੋਲਟਾਂ ਦਾ ਜਾਚ ਸਿੱਖਦਾ ਹਜੇ।
ਹੂੰ।
ਹਾਂਜੀ।
ਤੇ ਗੁੜੀਆ?
ਗੁੜੀਆ ਕਰਦੀ ਹੈ ਸਿਲਾਈ ਦਾ ਕੰਮ, ਉਹ ਵੀ ਮਾੜਾ ਮੋਟਾ।
ਸਿੱਖਦੀ ਵੀ ਹੈ।
ਹਾਂਜੀ, ਸਿੱਖਦੀ ਹੈ।
ਕਿਹੜਾ ਪਿੰਡ ਕਿਹੜਾ ਹੈ?
ਮਲੂਕ ਚੱਕ।
ਕਿੰਨਾ ਕਿੰਨਾ ਪਾਣੀ ਹੈ ਇੱਥੇ?
ਪਾਣੀ ਇੱਥੇ ਲੱਖ ਲੱਖ ਤੋਂ ਵੱਧ ਸੀ। ਦਿਨ ਬੜੀ ਮੁਸ਼ਕਲ ਕੱਟੇ ਅਸੀਂ ਕਿਤੇ ਕਿਤੇ ਰਹਿ ਕੇ। ਜੇਠ ਮੇਰੇ ਦਾ ਘਰ ਹੀ ਉੱਚਾ, ਅਸੀਂ ਉੱਧਰ ਫਿਰ ਚਲ ਗਏ।
ਹਾਂ।
ਹਾਂਜੀ।
ਕਿੱਥੇ ਇਹੀ ਪਿੰਡ 'ਚ?
ਹਾਂਜੀ।
ਅੱਛਾ।
ਉਹਨਾਂ ਦੇ ਉੱਚੇ ਸੀ, ਉਹਨਾਂ ਦੇ ਨਹੀਂ ਪਾਣੀ ਚੜਿਆ, ਸਾਡੇ ਤੇ ਨੀਵਾਂ ਬੜਾ ਸੀ।
ਹਾਂ।
ਨੀਵੇਂ ਦਾ ਕਰਕੇ ਪਾਣੀ ਬੜਾ ਚੜਿਆ। ਉੱਥੇ ਹਫ਼ਤਾ ਰਹੇ ਅਸੀਂ ਪੂਰੇ। ਮਦਦ ਉਤਰਾ ਰਾਸ਼ਨ ਪਾਣੀ ਦੀ ਚਲੋ ਸਾਨੂੰ ਮਾੜੀ ਮੋਟੀ ਮਿਲੀ ਆ।
ਹਾਂ।
ਬਾਕੀ ਇਹ ਆ ਵੀ ਹੋਰ ਨਹੀਂ।
ਮਕਾਨ ਮਕੂਨ ਲਈ ਕੋਈ ਨਹੀਂ ਕਹਿ ਕੇ ਗਿਆ ਛੱਤਾਂ ਪਵਾ ਦਾਂਗਾ?
ਨਾ, ਅਜੇ ਕਿਸੇ ਨੇ ਨਹੀਂ ਕਿਹਾ।
ਥੱਲੇ ਹੈ।
ਗੁਜ਼ਾਰਾ ਕੀ ਵੀ ਪਹਿਲਾਂ ਤੇ ਠੀਕ ਠਾਕ ਮਾੜੇ ਮੋਟੇ ਕੰਮ ਕਰਦੇ ਸੀ ਦਰਜੀਆਂ ਦਾ, ਤੇ ਹੁਣ ਕਈ ਪੰਜ ਸੱਤ ਸਾਲ ਹੋਇਆ ਨਹੀਂ ਕਰਦੇ, ਠੀਕ ਹੀ ਨਹੀਂ ਰਹਿੰਦੇ ਤੇ।
ਹਾਂ। ਹਾਂ, ਕੀ ਪ੍ਰੋਬਲਮ ਹੈ ਹੋਰ?
ਹੋਰ ਇਹੋ ਹੀ ਵੀ ਹੁਣ ਇਹਨਾਂ ਨੂੰ ਖਾਰਸ਼ ਖੁਰਸ਼ ਦਾ ਹੀ ਤੇ ਮੁੜ ਕੇ ਉਦੋਂ ਤੋਂ ਲੈ ਕੇ ਨਾ ਹੁਣ ਜਾਂਦੇ ਆ ਵਿਚਾਰੇ ਤੇ ਨਾ ਕੁਛ।
ਕੰਮ ਨਹੀਂ ਕਰ ਸਕਦੇ?
ਨਾ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਮੈਂ ਜੀ ਟੇਲਰ ਦਾ ਕੰਮ ਕਰਦਾ ਜੀ। ਪਹਿਲਾਂ ਤਾਂ ਮੈਂ ਠੀਕ ਠਾਕ ਹੀ, ਚਲੋ ਪੋਲੀਓ ਦਾ ਨੁਕਸਾ ਹੈ ਸੀ, ਚਲੋ ਮੈਂ ਕੰਮ ਤੇ ਜਾਂਦਾ ਰਿਹਾ, ਠੀਕ ਆਉਂਦਾ ਜਾਂਦਾ ਰਿਹਾ, ਕੋਈ ਗੱਲ ਨਹੀਂ। ਤੇ ਬਾਅਦ 'ਚ ਥੋੜ੍ਹਾ ਚਿਰ ਹੋ ਗਿਆ, ਕੋਈ ਦੋ ਚਾਰ ਸਾਲ ਦੀ, ਪੰਜ ਸਾਲ ਦੀ ਗੱਲ ਹੋ ਗਈ ਹੈ। ਬੀ ਪੀ ਵਧਣ ਕਰਕੇ ਮੈਂ ਥੋੜ੍ਹਾ ਚਿਰ ਦਾਖਲ ਰਿਹਾ, ਉਹਦੇ ਕਰਕੇ ਸਰੀਰ ਕਮਜ਼ੋਰ ਹੋ ਗਿਆ। ਮੈਂ ਹੁਣ ਸਾਈਕਲ ਸੁਕਲ ਨਹੀਂ ਚਲਾ ਸਕਦਾ। ਮਤਲਬ ਬਾਅਦ 'ਚ ਕੋਈ ਇਨਫੈਕਸ਼ਨ ਹੋ ਗਈ, ਹੋਰ ਵੀ ਪ੍ਰੋਬਲਮ ਪੈ ਗਈ ਸਰੀਰ ਵਿੱਚ, ਮੈਂ ਨਹੀਂ ਚੱਲ ਫਿਰ ਸਕਦਾ। ਮੈਂ ਚਾਰ ਪੰਜ ਸਾਲ ਤੋਂ ਘਰ ਹੀ ਹਾਂ ਜੀ। ਪਹਿਲਾਂ ਚਲੋ ਠੀਕ ਠਾਕ ਚੱਲਦਾ ਸੀ ਜੀ,
ਹੂੰ। ਦਰਜੀ ਦਾ ਆਪਣਾ ਕੰਮ ਕਰਦੇ ਸੀ?
ਕੰਮ ਕਰਦੇ ਸੀ। ਹਾਂ, ਆਪਣਾ ਕਰਦੇ ਸੀ। ਕੀ ਦਵਾਈ ਉਹਨਾਂ ਨੂੰ ਉਹਦੇ ਨਾਲ ਨਹੀਂ ਉਹਦੇ ਨਾਲ ਨਹੀਂ ਰੋਕ ਪਾਇਆ।
ਨਹੀਂ ਫਰਕ ਪਿਆ।
ਉਹ ਮੈਂ ਖਾਣ ਖਾਧੀ ਹੈ ਗੋਲੀ, ਉਹਦੇ ਨਾਲ ਨਹੀਂ ਗੱਲ ਬਣੀ। ਇਹ ਦਿੱਤੀ ਨਾਰਮਲ ਜੀ ਦਵਾਈਆਂ ਹੁੰਦੀਆਂ ਨੇ, ਇਹ ਖਾਧੀ ਗੋਲੀ, ਉਹਦੇ ਨਾਲ ਨਹੀਂ ਗੱਲ ਬਣੀ।